ਹਾਂਜੀ ਪ੍ਰਧਾਨ ਜੀ, ਜੋ ਆਪਾਂ ਛਾਜਲੀ ਹਸਪਤਾਲ ਵਿੱਚ ਖੜ੍ਹੇ ਆਂਗੇ, 25 ਬਿਸਤਰਿਆਂ ਦਾ ਹਸਪਤਾਲ ਸੀ ਇਹ, ਅੱਜ ਇੱਥੇ ਨਾਮਾਤਰ ਸੇਵਾਵਾਂ ਨੇ, ਕੀ ਕਹੋਗੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਪਿੰਡ ਛਾਜਲੀ, ਜਾਣੀ ਪਹਿਲਾਂ ਹੁੰਦਾ ਸੀ ਇਹ ਕਿਸੇ ਟਾਈਮ ਹਸਪਤਾਲ, ਅੱਜ ਤੋਂ ਕਈ ਸਾਲ ਪਹਿਲਾਂ 25 ਬੈੱਡਾਂ ਦਾ ਹਸਪਤਾਲ ਬਣਾਇਆ ਸੀਗਾ ਮੌਕੇ ਦੀ ਸਰਕਾਰ ਨੇ। ਜਾਣੀ ਹੁਣ ਤਾਂ ਇਹ ਆਮ ਪਾਰਟੀ ਦੀ ਸਰਕਾਰ ਹੈ, ਜਾਣੀ ਭਗਵੰਤ ਮਾਨ ਇਹਦਾ ਮੁੱਖ ਮੰਤਰੀ ਹੈ ਅੱਜ ਦੀ ਸਰਕਾਰ ਦਾ। ਜਾਣੀ ਇਹ ਅੱਜ ਦੀ ਸਰਕਾਰ ਹੈ ਜਿਹੜੀ, ਇਹਨਾਂ ਨੇ ਜਾਣੀ 25 ਬੈੱਡਾਂ ਦੇ ਹਸਪਤਾਲ ਨੂੰ ਮੁਹੱਲਾ ਕਲੀਨਿਕ ਬਣਾਤਾ। ਅਸੀਂ ਕਈ ਵਾਰੀ ਮਤਲਬ ਦਰਖਾਸਤ ਵੀ ਲਿਖ ਕੇ ਦਿੱਤੀ ਹਰਪਾਲ ਚੀਮੇ ਨੂੰ, ਜਾਣੀ ਇੱਥੇ ਛਾਜਲੀ ਖੇਡਾਂ ਹੋਈਆਂ ਤੀਆਂ, ਉਦੋਂ ਉਹ ਦਰਖਾਸਤ ਦੇ ਵਿੱਚ ਅਸੀਂ ਲਿਖਿਆ ਸੀਗਾ ਵੀ ਜਿਹੜਾ ਮੁਹੱਲਾ ਕਲੀਨਿਕ ਹੈ ਉਹ ਪਿੰਡ ਦੇ ਵਿਚਾਲੇ ਬਣਨਾ ਚਾਹੀਦਾ। ਉਦੋਂ ਪਹਿਲੀਆਂ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਜਾਣੀ ਜਦੋਂ ਇਹ ਹਸਪਤਾਲ ਸੀਗਾ ਉਦੋਂ ਜਾਣੀ ਇਹਦੇ ਵਿੱਚ ਆ ਥਾਣਾ ਲਿਆ ਕੇ ਬਿਠਾਤਾ। ਹੁਣ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਥਾਣਾ ਵੀ ਹਸਪਤਾਲ ਦੇ ਵਿੱਚ ਕਿਤੇ ਸ਼ਿਫਟ ਕਰਕੇ ਕਿਤੇ ਹੋਰ ਲਿਜਾਇਆ ਜਾਵੇ, ਜਿਹੜਾ ਮੁਹੱਲਾ ਕਲੀਨਿਕ ਬਣਾਇਆ ਹੈ, ਇਹਨੂੰ ਵੀ ਪਿੰਡ ਦੇ ਵਿਚਾਲੇ ਤਬਦੀਲ ਕੀਤਾ ਜਾਵੇ। ਇਹ ਤਾਂ ਜਾਣੀ 25 ਬੈੱਡਾਂ ਦਾ ਹਸਪਤਾਲ ਹੈ, ਇਹਨੂੰ ਦੁਬਾਰੇ ਹਸਪਤਾਲ ਨੂੰ ਚਾਲੂ ਕੀਤਾ ਜਾਵੇ। ਉਰੇ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਹ ਚਾਲੂ ਕੀਤੀਆਂ ਜਾਣ। ਜਿਹੜੇ ਲੋਕ ਮਰੀਜ਼ਾਂ ਨੂੰ ਜਾਣੀ ਕੋਈ ਸੁਨਾਮ ਲੈ ਕੇ ਜਾਂਦਾ, ਕੋਈ ਸੰਗਰੂਰ ਲੈ ਕੇ ਜਾਂਦਾ, ਕੋਈ ਪਟਿਆਲੇ ਲੈ ਕੇ ਜਾਂਦਾ, ਉਹ ਇੱਥੇ ਹੀ ਦਾਖਲ ਹੋਣ। ਜੇ ਉਰੇ ਸਟਾਫ ਪੂਰਾ ਹੋਵੇ, ਡਾਕਟਰ ਪੂਰੇ ਹੋਣ, ਫੇਰ ਜਿਹੜੇ ਲੋਕ, ਪਿੰਡ ਛਾਜਲੀ ਕਿੱਡਾ ਵੱਡਾ ਹੈ, 10,000 ਇਹਨਾਂ ਦੀ ਵੋਟ ਹੈ ਪਿੰਡ ਛਾਜਲੀ ਦੀ। ਹੋਰ ਜਿਹੜੇ ਲਾਮੀ ਪਿੰਡ ਨੇ ਉਹ ਸਾਰੇ ਇਹ ਪਿੰਡ ਛਾਜਲੀ ਦੇ ਜਾਣੀ ਹੁਣ ਵੀ ਮੁਹੱਲਾ ਕਲੀਨਿਕ ਦੇ ਵਿੱਚ ਗੋਲੀਆਂ ਲੈ ਕੇ ਜਾਂਦੇ ਨੇ। ਪਰ ਕੱਲੇ ਮੁਹੱਲਾ ਕਲੀਨਿਕ ਨਾਲ ਨਹੀਂ ਨਾ ਇਹ ਪਿੰਡ ਨੂੰ ਸਰਦਾ, ਇਹ ਵੱਡਾ ਪਿੰਡ ਹੈ। ਇਹ ਵੱਡੇ ਪਿੰਡ ਕਰਕੇ ਇਹਨੂੰ ਹਸਪਤਾਲ ਨੂੰ ਇਸ ਤਾਂ ਕਹਿੰਦੇ ਵੀ 25 ਬੈੱਡਾਂ ਤੋਂ ਵੀ 50 ਬੈੱਡਾਂ ਦਾ ਬਣਾਇਆ ਜਾਵੇ, ਤਾਂ ਕਿ ਆਲੇ ਦੁਆਲੇ ਪਿੰਡ ਵਾਲੇ ਜਿਹੜੇ ਮਰੀਜ਼ ਨੇ, ਐਮਰਜੈਂਸੀ ਸੇਵਾਵਾਂ ਨੇ, ਐਮਰਜੈਂਸੀ ਮਰੀਜ਼ ਨੇ ਜਿਹੜੇ, ਉਹ ਉਰੇ ਆਉਣ, ਉਰੇ ਦਾਖਲ ਹੋਣ, ਆ ਕੇ ਉਹਨਾਂ ਦਾ ਉਰੇ ਇਲਾਜ ਕੀਤਾ ਜਾਵੇ। ਜਾਣੀ ਜਿਹੜੇ ਪਟਿਆਲੇ ਜਾਂਦੇ ਨੇ, ਸੰਗਰੂਰ ਜਾਂਦੇ ਨੇ, ਉਹਨਾਂ ਨੂੰ ਜਾਣ ਦੀ ਲੋੜ ਹੀ ਨਾ ਪਵੇ। ਇੱਥੇ ਹੀ ਪਿੰਡ ਛਾਜਲੀ ਜਾਣੀ ਹਸਪਤਾਲ ਬਣ ਗਿਆ ਜਦੋਂ, ਇੱਥੇ ਹੀ ਉਹਨਾਂ ਦਾ ਇਲਾਜ ਹੋਣਾ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ ਜੋ ਕਿ ਸਾਡੇ ਨਾਲ ਸੰਤ ਰਾਮ ਜੀ ਨੇ ਪ੍ਰਧਾਨ ਜੀ, ਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਜੋ ਮਿੰਨੀ ਪੀਐਚਸੀ ਛਾਜਲੀ ਤੋਂ 25 ਬੈੱਡਾਂ ਦਾ ਹਸਪਤਾਲ ਬਣਾਇਆ ਜਾਵੇ ਤੇ ਉਰੇ ਇਹਨੂੰ ਪੁਨਰਜੀਵਿਤ ਕਰਨ ਦੀ ਮੰਗ ਕੀਤੀ ਜਾ ਰਹੀ ਆ। ਅੱਜ ਪਿੰਡ ਛਾਜਲੀ ਦੇ ਹਸਪੀਟਲ ਦੇ ਵਿੱਚ ਖੜ੍ਹੇ ਆਂਗੇ, ਜੋ ਕਿ ਉਰੇ ਮੰਗ ਰੱਖੀ ਜਾ ਰਹੀ ਹੈ ਵੀ ਹਸਪੀਟਲ ਨੂੰ ਪੁਨਰਜੀਵਿਤ ਕੀਤਾ ਜਾਵੇ। ਇੱਥੇ ਜੋ ਵੀ ਅਮਲੇ ਦੀ ਘਾਟ ਆ, ਜਾਣੀ ਇਹ 25 ਬੈੱਡਾਂ ਦਾ ਹਸਪਤਾਲ ਆ ਤੇ ਹੁਣ ਇੱਥੇ ਜਾਣੀ ਬਹੁਤ ਮਾੜੀ ਹਾਲਤ ਹੋਈ ਪਈ ਆ। ਬਾਕੀ ਗੱਲਬਾਤ ਕਰਦੇ ਆਂਗੇ ਮਾਸਟਰ ਰਣਜੀਤ ਸਿੰਘ ਛਾਜਲਾ ਜੀ ਨਾਲ। ਹਾਂਜੀ ਮਾਸਟਰ ਜੀ।
ਇਹ ਜਿਹੜਾ ਹਸਪਤਾਲ ਆ, ਜਦੋਂ ਸ਼ੁਰੂ ਹੋਇਆ ਇੱਥੇ, ਇਹ 25 ਬੈੱਡਾਂ ਦਾ ਹਸਪਤਾਲ ਸੀ ਪਹਿਲਾਂ। ਜਦੋਂ ਕਿ ਦੇਖਣ ਦੇ ਵਿੱਚ ਆਇਆ ਕਾਫੀ ਚਿਰ ਤੋਂ, ਇੱਥੇ ਜਿਹੜਾ ਹਸਪਤਾਲ ਇੱਕ ਵੀ ਬੈੱਡ ਨਹੀਂ ਹੈ।
ਹਾਂਜੀ।
ਜਿਹੜਾ ਛਾਜਲੀ ਦਾ ਹਸਪਤਾਲ ਆ, ਇਹ ਬਿਮਾਰ ਪਿਆ। ਇਹਨੂੰ ਤੰਦਰੁਸਤ ਕਰਕੇ ਲੋਕਾਂ ਦੇ ਸਹੀ ਇਲਾਜ ਲਈ, ਲੋਕ ਤੰਦਰੁਸਤ ਹੋਣ, ਲੋਕਾਂ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ। ਸਰਕਾਰ ਨੂੰ ਬੇਨਤੀ ਹੈ ਵੀ ਆਪਣੀ ਪੂਰੀ ਜ਼ਿੰਮੇਵਾਰੀ ਸਮਝਦੇ ਹੋਏ ਸਰਕਾਰੀ ਹਸਪਤਾਲ ਛਾਜਲੀ ਨੂੰ, ਬਿਮਾਰ ਪਏ ਹਸਪਤਾਲ ਨੂੰ ਤੰਦਰੁਸਤ ਕਰਕੇ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਪੂਰੀਆਂ ਮੁਹੱਈਆ ਕਰਾਈਆਂ ਜਾਣ, ਤਾਂ ਕਿ ਲੋਕਾਂ ਨੂੰ ਆਲੇ ਦੁਆਲੇ ਦੇ ਪਿੰਡਾਂ ਨੂੰ ਜਿਹੜੀ ਹੈ ਉਹ ਪੂਰੀ ਸਹੂਲਤ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹੋਗੇ ਇਸ ਹਸਪਤਾਲ ਬਾਰੇ ਤੁਸੀਂ?
ਸਰਕਾਰੀ ਸਿਵਲ ਹਸਪਤਾਲ ਛਾਜਲੀ ਜਿਹੜਾ ਕਿ ਕਾਫੀ ਦੇਰ ਪਹਿਲਾਂ ਹੋਂਦ ਦੇ ਵਿੱਚ ਆਇਆ ਸੀ। ਜਦੋਂ ਹੋਂਦ ਦੇ ਵਿੱਚ ਆਇਆ ਤਾਂ ਉਦੋਂ ਮੌਕੇ ਦੀ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਵੀ 25 ਬੈੱਡਾਂ ਦਾ ਜਿਹੜਾ ਹਸਪਤਾਲ ਆ, ਇਹ ਛਾਜਲੀ ਦੇ ਆਲੇ ਦੁਆਲੇ ਲੋਕਾਂ ਨੂੰ, ਛਾਜਲੀ ਪਿੰਡ ਨੂੰ ਮੁਹੱਈਆ ਕਰਾਤਾ। ਤੇ ਅੱਜ ਦੇਖਣ ਦੇ ਵਿੱਚ ਆਇਆ ਇੱਕ ਵੀ ਬੈੱਡ ਜਿਹੜਾ ਉਹ ਛਾਜਲੀ ਹਸਪਤਾਲ ਦੇ ਵਿੱਚ ਮੌਜੂਦ ਨਹੀਂ। ਨਾ ਇੱਥੇ ਜਿਹੜਾ ਪੂਰਾ ਅਮਲਾ, ਨਾ ਡਾਕਟਰ ਨੇ, ਨਾ ਰਾਤ ਨੂੰ ਡਾਕਟਰ ਦੀ ਕੋਈ ਸਹੂਲਤ ਹੈ। ਜੇ ਕੋਈ ਪਿੰਡ ਦੇ ਵਿੱਚੋਂ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਕੋਈ ਐਮਰਜੈਂਸੀ ਮਰੀਜ਼ ਆ ਜੇ ਤਾਂ ਉਹਨੂੰ ਦੇਖਣ ਵਾਸਤੇ ਕੋਈ ਸਹੂਲਤ ਨਹੀਂ। ਸਰਕਾਰ ਨੂੰ ਬੇਨਤੀ ਹੈ ਵੀ ਬਿਮਾਰ ਪਏ ਹਸਪਤਾਲ ਨੂੰ, ਸਰਕਾਰੀ ਸਿਵਲ ਹਸਪਤਾਲ ਜਿਹੜਾ ਛਾਜਲੀ ਹੈ, ਬਿਮਾਰ ਪਏ ਹਸਪਤਾਲ ਨੂੰ ਜਿਹੜਾ ਕਿ ਲੋਕਾਂ ਦੇ ਇਲਾਜ ਲਈ ਬਣਾਇਆ ਜਾਂਦਾ ਹੈ, ਉਹ ਖੁਦ ਆਪ ਬਿਮਾਰ ਪਿਆ ਤੇ ਉਹਦੀ ਬਿਮਾਰੀ ਦੂਰ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਦੁਬਾਰਾ ਪੁਨਰ ਸੁਰਜੀਤ ਕਰਕੇ ਦੁਬਾਰਾ ਚਲਾਇਆ ਜਾਵੇ, ਤਾਂ ਕਿ ਲੋਕਾਂ ਦੀ ਜਿਹੜੀ ਸਹੂਲਤ ਆ ਉਹਨੂੰ ਪੂਰੀ ਮਿਲ ਸਕੇ, ਮੁਹੱਈਆ ਹੋ ਸਕੇ। ਧੰਨਵਾਦ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ ਜੋ ਕਿ ਪਿੰਡ ਛਾਜਲੀ ਦੇ ਹਸਪਤਾਲ ਨੂੰ ਪੁਨਰ ਸੁਰਜੀਤ ਕਰਨ ਦੇ ਲਈ ਬੇਨਤੀਆਂ ਕੀਤੀਆਂ ਗਈਆਂ ਨੇ। ਉਰੇ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ ਤੇ ਸਾਡੇ ਨਾਲ ਮਾਸਟਰ ਰਣਜੀਤ ਸਿੰਘ ਛਾਜਲਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਇਹਨਾਂ ਵੱਲੋਂ ਮੰਗ ਕੀਤੀ ਗਈ ਆ ਜੋ ਨੇੜੇ ਤੇੜੇ ਦੇ ਪਿੰਡਾਂ ਦੇ ਲਈ ਹਸਪਤਾਲ ਜਾਣੀ ਸੁਵਿਧਾਵਾਂ ਉਰੇ ਪੂਰੀਆਂ ਮਿਲ ਸਕਣ, ਮੰਗ ਕੀਤੀ ਜਾਂਦੀ ਆ। ਹਾਂਜੀ ਪ੍ਰਧਾਨ ਜੀ, ਪਿਛਲੇ ਲੰਮੇ ਸਮੇਂ ਤੋਂ ਹਸਪਤਾਲ ਦੀ ਖਸਤਾ ਹਾਲਤ ਆ, ਉਰੇ ਪੂਰੀਆਂ ਸੁਵਿਧਾਵਾਂ ਨਹੀਂ ਮਿਲ ਰਹੀਆਂ, ਜਾਣੀ 25 ਬੈੱਡਾਂ ਦਾ ਹਸਪਤਾਲ ਆ ਇਹ। ਕੀ ਕਹੋਗੇ ਜੇਕਰ ਸਰਕਾਰ ਕੋਈ ਗੌਰ ਨਹੀਂ ਕਰਦੀ ਇਹਨਾਂ ਮੰਗਾਂ ਦੇ ਉੱਪਰ ਆਪਣੀਆਂ ਤੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਇਹ 25 ਬੈੱਡਾਂ ਦਾ ਹਸਪਤਾਲ ਹੈ, ਇਹ ਆਏ ਦਿਨ ਜਿਹੜੀ ਅਲੋਪ ਹੋ ਰਿਹਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜਾ ਇਹ ਹਸਪਤਾਲ ਬਿਮਾਰ ਪਿਆ ਹੈ, ਵੀ ਇਹਨੂੰ ਆਉਣ ਵਾਲੇ ਸਮੇਂ 'ਚ ਇਹਦਾ ਇਲਾਜ ਕਰਕੇ ਇੱਥੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਦਿੱਤੀਆਂ ਜਾਣ। ਪੂਰਾ ਸਟਾਫ ਹੈ ਜਿਹੜਾ ਡਾਕਟਰਾਂ ਦਾ, ਨਰਸਾਂ ਦਾ, ਆਉਣ ਵਾਲੇ ਸਮੇਂ 'ਚ ਜਾਣੀ ਇਹ ਸਰਕਾਰ ਨੂੰ ਬੇਨਤੀ ਹੈ ਵੀ ਇਹ ਆਉਣ ਵਾਲੇ ਸਮੇਂ 'ਚ ਇਹਨੂੰ ਚਾਲੂ ਕਰਨ, 25 ਬੈੱਡਾਂ ਦੇ ਹਸਪਤਾਲ ਨੂੰ। ਜਾਣੀ ਇਹਦੇ ਵਿੱਚ ਪਹਿਲਾਂ ਵੀ ਜਾਣੀ ਬਹੁਤ ਵੱਡਾ ਹਸਪਤਾਲ ਸੀਗਾ ਇਹ, ਇਹਦੇ ਵਿੱਚ ਜਾਣੀ ਥਾਣਾ ਵੀ ਲਿਆ ਕੇ ਤਬਦੀਲ ਕਰਤਾ। ਅਸੀਂ ਇਹ ਵੀ ਕਹਿੰਦੇ ਹਾਂ ਵੀ ਥਾਣੇ ਨੂੰ ਵੀ ਇੱਥੋਂ ਸ਼ਿਫਟ ਕਰਿਆ ਜਾਵੇ ਤਾਂ ਕਿ ਜਿਹੜੇ ਹਸਪਤਾਲ ਨੇ ਇਹਦੇ ਵਿੱਚ ਜਾਣੀ ਫੇਰ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਨੇ, ਮਰੀਜ਼ ਨੇ, ਜਾਣੀ ਉਹ ਇੱਥੇ ਫਿਰ ਦਵਾਈ ਲੈਣ ਆਉਣ। ਇਹਦੀਆਂ ਜਿਹੜੀਆਂ 24 ਘੰਟੇ ਸੇਵਾਵਾਂ ਨੇ ਉਹ ਚਾਲੂ ਕਰਨ।
ਜੇਕਰ ਨਹੀਂ ਕੋਈ ਮੰਗ ਮੰਨੀ ਜਾਂਦੀ ਤੁਹਾਡੀ, ਫਿਰ ਕੀ ਐਕਸ਼ਨ ਹੋਊਗਾ ਆਪਣਾ?
ਜੇ ਪੰਜਾਬ ਸਰਕਾਰ ਨੇ ਆਉਣ ਵਾਲੇ ਸਮੇਂ 'ਚ ਨਾ ਇਹਦਾ ਕੋਈ ਹੱਲ ਕੱਢਿਆ, ਹਸਪਤਾਲ ਨੂੰ ਜਾਣੀ 24 ਘੰਟੇ ਨਾ ਚਲਾਇਆ, ਤਾਂ ਅਸੀਂ ਹੋਰ ਪਿੰਡਾਂ ਨੂੰ ਨਾਲ ਲੈ ਕੇ ਮੀਟਿੰਗਾਂ ਕਰਕੇ ਫਿਰ ਅਸੀਂ ਜਾਣੀ ਇਸ ਦੇ ਸੰਬੰਧ 'ਚ ਸੰਘਰਸ਼ ਵਿੱਢਾਂਗੇ।
ਸੰਘਰਸ਼ ਦੀ ਚੇਤਾਵਨੀ ਦੇ ਰਹੇ ਹੋ ਤੁਸੀਂ?
ਹਾਂਜੀ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਛਾਜਲੀ ਤੋਂ। ਜੇਕਰ ਹਸਪਤਾਲ ਨੂੰ ਨਾ ਚਲਾਇਆ ਗਿਆ ਤਾਂ ਸੰਘਰਸ਼ ਵਿੱਢਿਆ ਜਾਵੇਗਾ, ਜਥੇਬੰਦੀਆਂ ਦੇ ਅੱਗੋਂ ਵੱਲੋਂ ਐਲਾਨ ਕੀਤਾ ਜਾਂਦਾ। ਬਣੇ ਰਹੋ ਨਿਰਵੈਰ ਖਾਲਸਾ ਪੇਜ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।